ਖਾਸ ਆਪਰੇਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਅਤੇ ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਇਸ ਵਕਤ ਇੱਥੇ, ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਚਲਾਇਆ ਜਾ ਰਿਹਾ। ਗੱਲਬਾਤ ਜਿਹੜੀ ਹੈ ਕਰ ਲੈਂਦੇ ਆ। ਸਰ, ਕਿਸ ਤਰੀਕੇ ਦਾ ਆਪਰੇਸ਼ਨ ਅੱਜ ਦਾ ਵਿਸ਼ੇਸ਼ ਤੌਰ ਤੇ ਰਿਹਾ?
ਆਪਰੇਸ਼ਨ ਚੱਲ ਰਿਹਾ ਹੈ, ਸਰਚ ਆਪਰੇਸ਼ਨ, ਤੇ ਜਿਹੜੇ ਹੌਟ ਸਪੌਟ ਏਰੀਆ ਨੇ ਉਹਨਾਂ ਦੇ ਵਿੱਚ ਕਾਰਡਨ ਸਰਚ ਚੱਲ ਰਿਹਾ ਹੈ ਤੇ ਹੈੱਡਕੁਆਟਰ ਤੋਂ ਵੀ ਸਾਰੇ ਜ਼ਿਲ੍ਹਿਆਂ 'ਚ ਅਫਸਰ ਦੀ ਡਿਊਟੀ ਲੱਗੀ, ਵੱਡੇ ਅਫਸਰਾਂ ਦੀ, ਤੇ ਮੈਂ ਇੱਥੇ ਫਰੀਦਕੋਟ ਆਇਆ ਹਾਂ। ਇੱਥੇ ਜਿਹੜੇ ਤਿੰਨ ਜਗ੍ਹਾ ਮੈਡਮ ਨੇ ਸਰਚ ਚੱਲ ਰਹੀ ਸਾਡੇ। ਤੇ ਹਰ ਸਬ ਡਿਵੀਜ਼ਨ 'ਚ ਇੱਕ ਇੱਕ ਜਗ੍ਹਾ ਤੇ ਅਸੀਂ ਇੱਥੇ ਫਰੀਦਕੋਟ ਤਿੰਨ ਜਗ੍ਹਾ ਤੇ, ਤੇ ਦੋ ਜੈਤੋ ਔਰ ਇੱਕ ਕੋਟਕਪੂਰਾ।
ਹਾਂਜੀ।
ਕੋਟਕਪੂਰਾ, ਉਹਦੇ ਵਿੱਚ ਚੱਲ ਰਹੀ ਹੈ। ਤੇ ਡਰੱਗ ਦੇ ਅਗੇਂਸਟ ਜਿਹੜਾ ਪੰਜਾਬ ਗਵਰਨਮੈਂਟ ਦਾ ਤੇ ਸਾਡੇ ਡੀਜੀਪੀ ਸਾਹਿਬ ਦਾ ਸਪੈਸ਼ਲ ਅਭਿਆਨ ਚੱਲ ਰਿਹਾ ਹੈ ਤੇ ਇਹ ਅੱਗੇ ਵੀ ਚੱਲੂਗਾ ਔਰ ਕੋਸ਼ਿਸ਼ ਕਰਾਂਗੇ ਪੂਰੀ ਵੀ ਡਰੱਗ ਖਤਮ ਹੋਵੇ ਔਰ ਇਹਦਾ ਯੂਜ਼ ਖਤਮ ਹੋਵੇ, ਇਹਦੀ ਸਪਲਾਈ ਖਤਮ ਹੋਵੇ। ਤੇ ਇਹ ਜਿਹੜਾ ਸਾਰਾ ਆ, ਮੈਂ ਅਪੀਲ ਲੋਕਾਂ ਨੂੰ ਵੀ ਕਰੂੰਗਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੋਊਗਾ ਤੇ ਉਹਦੀ ਇਨਫੋਰਮੇਸ਼ਨ ਲੋਕਲ ਦੇਣ, ਜੇ ਨਹੀਂ ਹੈ ਤਾਂ ਜਿੱਦਾਂ ਹੋਰ ਸੀਨੀਅਰ ਅਫਸਰਸ ਨੂੰ ਵੀ ਦੇ ਸਕਦੇ ਨੇ ਤੇ ਉਹਨਾਂ ਦਾ ਨਾਮ ਵਗੈਰਾ ਸੀਕ੍ਰੇਟ ਰਹੂਗਾ। ਤੇ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰੀਆਂ ਮੁਹਿੰਮਾਂ ਕਾਮਯਾਬ ਹੁੰਦੀਆਂ ਤੇ ਇਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹਦੇ ਤੋਂ ਛੁਟਕਾਰਾ ਮੁਸੀਬਤ ਤੋਂ ਪਾਇਆ ਜਾਊਗਾ।
ਸਰ, ਪ੍ਰਾਪਰਟੀ ਫਰੀਜ਼ ਹੁੰਦੀ ਹੈ, ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਹੁਣ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ। ਕੀ ਸਮਝਿਆ ਜਾਵੇ ਆਉਣ ਵਾਲੇ ਟਾਈਮ 'ਚ ਇਹਨਾਂ ਇਲਾਕਿਆਂ ਵਿੱਚ ਜੋ ਪ੍ਰਾਪਰਟੀ ਬਣਾਈ ਹੈ ਤਸਕਰਾਂ ਨੇ, ਉਹਨਾਂ ਚੱਲ ਸਕਦਾ?
ਦੇਖੋ, ਉਹ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਜਿਹੜਾ ਜਿਸ ਤਰ੍ਹਾਂ ਦਾ ਜੁਰਮ ਹੋਏਗਾ, ਉਸ ਹਿਸਾਬ ਨਾਲ ਲੀਗਲੀ ਚੱਲਿਆ ਜਾਊਗਾ। ਉਹਦੇ ਵਿੱਚ ਕਾਨੂੰਨ ਦੇ ਮੁਤਾਬਕ ਹੀ ਹੈ। ਉਹਦੇ ਜੇ ਪੰਜਾ ਵੀ ਚੱਲਦਾ ਜਾਂ ਜਿਸਨੇ ਜੇ ਉਹ ਨਜਾਇਜ਼ ਪ੍ਰਾਪਰਟੀ ਬਣਾਈ ਹੈ ਡਰੱਗ ਦੇ ਪੈਸਿਆਂ ਤੋਂ, ਤਾਂ ਉਹਦਾ ਕੋਰਟਾਂ ਦੇ ਆਰਡਰਾਂ ਦੇ ਥਰੂ ਜੋ ਵੀ ਕਾਰਵਾਈ ਹੋਊਗੀ ਮੁਨਾਸਬ, ਉਹ ਕੀਤੀ ਜਾਊਗੀ।
ਸਰ, ਅਜਿਹੀ ਰੇਡਸ ਹੈ ਜਿਹੜੀ ਗੁਪਤ ਤਰੀਕੇ ਨਾਲ ਹੋਣੀਆਂ ਚਾਹੀਦੀਆਂ, ਪਰ ਓਪਨਲੀ ਅਸੀਂ।